ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਦੇ ਉੱਤੇ। ਅੱਜ ਆਪਾਂ ਤਿੰਨ ਟੌਪਿਕਾਂ ਤੇ ਗੱਲ ਕਰਾਂਗੇ, ਇੱਕ ਤਾਂ ਸੁੰਡੀ ਬਾਰੇ ਤੇ ਇੱਕ ਨਦੀਨਾ ਬਾਰੇ ਤੇ ਇੱਕ ਜਿਹੜਾ ਗੱਠੀ ਵਾਲਾ ਮੁੱਥ ਹੈ ਉਹਦੇ ਬਾਰੇ। ਜਿਹੜੇ ਕਿਸਾਨ ਭਰਾ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਆਪਾਂ ਨੇ ਇਹਦੇ ਦੇ ਉੱਤੇ ਕੀਤੀ ਸੀਗੀ ਕਲੋਰੋਸੈਪਰ ਤੇ ਬੈਂਜੂਏਟ, ਸਭ ਤੋਂ ਪਹਿਲਾਂ ਉਹ ਕੀਤੀ ਸੀ। ਸੋ ਮੈਨੂੰ ਕਿਤੇ ਇਹਦੇ ਵਿੱਚ ਹਮਲਾ ਸੁੰਡੀ ਦਾ ਦਿਖਾਈ ਨਹੀਂ ਦੇ ਰਿਹਾ ਵਿੱਚ, ਤੁਸੀਂ ਦੇਖ ਸਕਦੇ ਹੋ ਗੌਰ ਨਾਲ, ਕਿਉਂਕਿ ਸੁੰਡੀ ਹੈ ਜਿਹੜੀ ਗੋਭ ਦੇ ਵਿੱਚ ਨਰਮ ਪੱਤੇ ਨੂੰ ਖਾਂਦੀ ਹੈ। ਪਰ ਇੱਕ ਗੱਲ ਦਾ ਧਿਆਨ ਰੱਖੋ, ਦੂਏ ਦਿਨ ਜਾਂ ਤੀਏ ਤੀਏ ਦਿਨ ਆਪਾਂ ਤਾਂ ਸਵੇਰੇ ਸ਼ਾਮ ਹੀ ਇਹਦੇ ਵਿੱਚ ਗੇੜਾ ਰੱਖਿਆ ਕਰੋ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਹੈ ਵੀ ਆਪਣੀ ਮੱਕੀ ਦੇ ਵਿੱਚ ਕਿਤੇ ਸੁੰਡੀ ਤਾਂ ਨਹੀਂ ਪੈ ਗਈ। ਜੇ ਸੁੰਡੀ ਪੈ ਗਈ ਕਿਸਾਨ ਭਰਾਵੋ, ਫਿਰ ਬਹੁਤ ਔਖਾ ਹੈ ਇਹਨੂੰ ਕੰਟਰੋਲ ਕਰਨਾ। ਜੇ ਆਪਾਂ ਹੁਣ ਦਵਾਈਆਂ ਦੀ ਲਾਈਏ, ਕਲੋਰੋਸੈਪਰ ਤੋਂ ਲਾਈਏ, ਲੈਮਡਾ ਸ਼ਾਲਟ ਲਾਈਏ, ਉਹ ਵੀ ਕਰ ਸਕਦੇ ਆਂਗੇ ਤੇ ਔਲਾ ਨੌ ਸੌ ਨੜਿਨਵੇਂ ਵੀ ਕਰ ਸਕਦੇ ਹਾਂ। ਜੇ ਤੁਹਾਡੇ ਮੱਛਰ ਹੈ ਇਹਦੇ ਵਿੱਚ ਜਾਂ ਸੁੰਡੀ ਦਾ ਜ਼ਿਆਦਾ ਅਟੈਕ ਹੈ ਤਾਂ ਆਪਾਂ ਡੈਲੀਗੇਟ ਉਹਦਾ ਵੀ ਕਰ ਸਕਦੇ ਆਂਗੇ, ਪ੍ਰਯੋਗ ਕਰ ਸਕਦੇ। ਪਰ ਜਿਹੜਾ ਸਪਰੇਅ ਦਾ ਸਮਾਂ ਉਹ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛਿਪਣ ਤੋਂ ਬਾਅਦ ਆਪਾਂ ਨੇ ਕਰਨਾ। ਟਰੈਕਟਰ ਵਾਲੇ ਪੰਪ ਨਾਲ ਕੋਈ ਬਾਹਲਾ ਵਧੀਆ ਰਿਜ਼ਲਟ ਨਹੀਂ ਮਿਲਦਾ ਆਪਾਂ ਨੂੰ ਤੇ ਨਾ ਹੀ ਸਕੂਟਰੀ ਵਾਲੇ ਇੰਜਣ ਨਾਲ। ਜੇ ਬੈਸਟ ਸਪਰੇਅ ਕਰਨੀ ਹੈ ਤਾਂ ਹੱਥਾਂ ਵਾਲੇ ਪੰਪ ਨਾਲ ਜਾਂ ਬੈਟਰੀ ਵਾਲੇ ਪੰਪ ਨਾਲ ਕਰੋ, ਫਿਰ ਤੁਹਾਨੂੰ ਦੇਖਿਓ ਵੀ ਵਧੀਆ ਰਿਜ਼ਲਟ ਇਹਦਾ ਮਿਲੂਗਾ। ਅਗਲੀ ਗੱਲ ਕਰਦੇ ਆਪਾਂ ਨਦੀਨਾਂ ਦੀ। ਹੁਣ ਆਪਾਂ ਕਣਕ ਵਾਲੇ ਵੱਢਾਂ ਦੇ ਵਿੱਚ ਮੱਕੀ ਬੀਜੀ ਹੈ ਤੇ ਕਣਕ ਹੈ ਜਿਹੜੀ ਵਿੱਚ ਹਰੀ ਹੋ ਗਈ। ਵੈਸੇ ਕਣਕ ਕੋਈ ਇੰਨਾ ਜ਼ਿਆਦਾ ਇਹਦੇ ਤੇ ਅਸਰ ਨਹੀਂ ਕਰਦੀ, ਇਹ ਜਿਉਂ-ਜਿਉਂ ਮੱਕੀ ਦੀ ਗਰੋਥ ਵਧੀ ਜਾਊਗੀ ਇਹਨੂੰ ਹਵਾ ਪੈਣੀ ਬੰਦ ਹੋ ਜੂ ਵਿੱਚ ਤੇ ਮੱਚੀ ਮੱਚ ਜੂਗੀ। ਕਈ ਕਿਸਾਨ ਵੀਰ ਇਹਦੇ ਤੇ ਟੇਂਜਰ ਵੀ ਕਰੀ ਜਾਂਦੇ ਨੇ ਮਹਿੰਗੀਆਂ ਸਪਰੇਆਂ। ਟੇਂਜਰ ਕਿਸਾਨ ਭਰਾਵੋ ਫੇਰ ਕਰੋ ਜੇ ਆਪਣੇ ਮੱਕੇ ਵਿੱਚ ਜ਼ਿਆਦੇ ਸੌਂਫ ਹੈ ਜਾਂ ਚੌੜੇ ਪੱਤੇ ਵਾਲੇ ਨਦੀਨ ਨੇ, ਤਾਂ ਟੇਂਜਰ ਕਰਨ ਦਾ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਹੈਗਾ। ਕਈ ਕਿਸਾਨ ਵੀਰ ਪੁੱਛਦੇ ਨੇ ਵੀ ਮੋਥੇ ਵਾਲੀ ਕਰੀਏ ਦਵਾਈ ਕਿਹੜੀ ਕਰੀਏ, ਤਾਂ ਉਹ ਸੈਂਪਰਾ ਦਵਾਈ ਆਉਂਦੀ ਹੈ ਧਨੂਕਾ ਕੰਪਨੀ ਦੀ, ਛੱਤੀ ਕੁ ਗ੍ਰਾਮ ਦਵਾਈ ਹੁੰਦੀ ਹੈ ਉਹਦੇ ਵਿੱਚ, ਪੰਜ ਕੁ ਪੰਪ ਤੁਸੀਂ ਉਹਦੇ ਵੀ ਲਾ ਸਕਦੇ ਹੋ। ਵੈਸੇ ਕਰਨਾ ਤਾਂ ਆਪਾਂ ਨੇ ਕੱਦੂ ਹੀ ਹੈ ਇਹਦਾ, ਠੀਕ ਹੈ, ਇਸ ਕਰਕੇ ਉਹਦੀ ਵੀ ਕੋਈ ਜ਼ਿਆਦਾ ਮੈਨੂੰ ਲੱਗਦੀ ਨਹੀਂ। ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਨਦੀਨ ਤਾਂ ਕਰ ਵੀ ਸਕਦੇ ਹੋ। ਤੇ ਉਹਦੇ ਵਿੱਚ ਆਪਾਂ ਨੂੰ ਥੋੜ੍ਹੀ ਜਿਹੜੀ ਗਿੱਲ ਹੈ ਉਹ ਆਪਾਂ ਨੂੰ ਪ੍ਰੋਪਰ ਇਹਦੇ ਵਿੱਚ ਰੱਖਣੀ ਪਊਗੀ, ਜ਼ਿਆਦਾ ਸੁੱਕੇ 'ਚ ਨਹੀਂ ਕਰਨੀ ਦਵਾਈ ਉਹ। ਸੋ ਤੇ ਫਿਰ ਉਹ ਪੰਦਰਾਂ ਕੁ ਦਿਨਾਂ ਦੇ ਵਿੱਚ ਉਹਦੀ ਜਿਹੜੀ ਗੰਢੀ ਹੈ ਉਹਨੂੰ ਵੀ ਗਾਲ। ਇਹ ਸਾਡੀ ਪਾਇਨੀਅਰ ਦੀ ਅਠਾਰਾਂ ਚੁਤਾਲੀ ਜਿਹੜੀ ਮੱਕੀ ਆ, ਅਸੀਂ ਪਿਛਲੇ ਸਾਲ ਵੀ ਇਹੀ ਲਾਈ ਸੀ। ਵੈਸੇ ਤਾਂ ਅੱਡ ਅੱਡ ਕਿਸਾਨਾਂ ਦੇ ਅੱਡ ਅੱਡ ਚੁਆਇਸ ਹੈ, ਅੱਡ ਅੱਡ ਵੀ ਲਾ ਸਕਦੇ ਨੇ। ਵੈਸੇ ਸਾਨੂੰ ਇਹੀ ਵਧੀਆ ਲੱਗੀ ਕਿਉਂਕਿ ਇਹਦੀਆਂ ਛੱਲੀਆਂ ਨੇ ਜਿਹੜੀਆਂ ਵਧੀਆ, ਦੇ ਵਿੱਚ ਦਾਣੇ ਪੈਂਦੇ ਨੇ ਤੇ ਦਾਣਿਆਂ ਦਾ ਜ਼ਰੂਰੀ ਹੈ ਅਚਾਰ ਦੇ ਵਿੱਚ। ਜੇ ਦਾਣੇ ਹੋਣਗੇ ਤਾਂ ਅਚਾਰ ਮੰਨਿਆ ਜਾਂਦਾ, ਇਕੱਲੇ ਟਾਂਡਿਆਂ ਨਾਲ ਅਚਾਰ ਨਹੀਂ ਮੰਨਿਆ ਜਾਂਦਾ।
ਸੋ ਹੁਣ ਅਗਲੀ ਜਦ ਸਪਰੇਅ ਕਰਾਂਗੇ ਤੁਹਾਨੂੰ ਦੱਸਾਂਗੇ। ਤੇ ਜਿਹੜੀ ਆਪਣੇ ਯੂਰੀਏ ਦੀ ਗੱਲ ਹੈ, ਯੂਰੀਆ ਆਪਾਂ ਖੇਲ ਦੇ ਵਿੱਚ ਛਿੜ ਦਿੰਦੇ ਹੁੰਦੇ ਆਂਗੇ। ਇੱਕ ਕਿੱਲੇ ਦੇ ਵਿੱਚ ਇੱਕ ਬੋਰੀ ਖੁਰ ਜਾਂਦੀ ਆ, ਥੋੜਾ ਘਾਣਾ ਕਿਸਾਨ ਵੀਰ ਉਹਦੇ ਵਿੱਚ ਰਹਿ ਜਾਂਦਾ, ਤੇ ਉਦੋਂ ਬਾਅਦ ਆਪਾਂ ਉਹਦਾ ਛਿੱਟਾ ਦੇ ਦਿੰਦੇ ਹੁੰਦੇ ਹੈਗੇ। ਸੋ ਧੰਨਵਾਦ ਕਿਸਾਨ ਵੀਰੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ।